ਹਰ ਬੱਚਾ ਪੈਕੇਜ ਦੀ ਡਿਮਾਂਡ ਕਰ ਰਿਹਾ, ਕਿਉਂਕਿ ਪੈਕੇਜ ਦੀ ਬਹੁਤ ਜ਼ਿਆਦਾ ਡਿਮਾਂਡ ਹੈ ਪੰਜਾਬ। ਜਿਹੜਾ ਬੱਚਾ ਵੀ ਕਹਿੰਦਾ ਮੈਂ ਤਾਂ ਪੈਸੇ ਦੇਣੇ ਜੀ ਵੀਜ਼ਾ ਲੱਗਣ ਤੋਂ ਬਾਅਦ, ਮੈਂ ਤਾਂ ਪੈਕੇਜ ਤੇ ਹੀ ਜਾਣਾ। ਤੁਸੀਂ ਇਹਦੇ ਬਾਰੇ ਕੀ ਰਾਏ ਕਰਦੇ ਹੋ ਕਿ ਕਿਆ ਪੈਕੇਜ ਤੇ ਜਾਣਾ ਸਹੀ ਹੈ?
ਬਿਲਕੁਲ। ਦੇਖੋ ਜੀ, ਪੈਕੇਜ ਹੈ ਨਾ, ਇੱਕ ਪੈਕੇਜ ਹੈ,
ਹੂੰ ਹੂੰ
ਬੰਦ ਡੱਬਾ ਹੈ।
ਹੂੰ
ਬੰਦ ਡੱਬਾ ਤੁਸੀਂ ਤਿੰਨ ਸੌ ਰੁਪਏ ਦਾ ਲੈ ਲਿਆ, ਖੋਲ੍ਹਿਆ, ਵਿੱਚੋਂ ਕੀ ਨਿਕਲਿਆ ਪਤਾ ਨਹੀਂ। ਤੇ ਜੇ ਤੁਸੀਂ ਮਠਿਆਈ ਆਪਣੇ ਪਸੰਦ ਦੀ ਪਾਉਣੀ ਹੈ, ਫਿਰ ਮੈਨੂੰ ਲੱਗਦਾ ਪੈਕੇਜ ਵਾਲਾ ਕੋਈ ਸੀਨ ਬਣਦਾ ਨਹੀਂ ਹੈਗਾ।
ਜੀ।
ਤੇ ਕਦੇ ਵੀ ਜਿਹੜਾ ਪੈਕੇਜ ਹੈ ਉਹ ਨਾਰਮਲ ਪ੍ਰੋਸੈਸ ਨਾਲੋਂ ਸਸਤਾ ਨਹੀਂ ਹੋ ਸਕਦਾ। ਯਾ
ਬਹੁਤ ਸਾਰੇ ਕੈਂਡੀਡੇਟਸ ਨੇ ਜਿਹੜੇ ਗਏ ਨੇ ਅਲੱਗ-ਅਲੱਗ ਵੱਖ-ਵੱਖ ਦੇਸ਼ਾਂ 'ਚ, ਇਕੱਲੇ ਕੈਨੇਡਾ ਨਹੀਂ, ਆਸਟ੍ਰੇਲੀਆ, ਯੂਕੇ, ਵੱਖ-ਵੱਖ ਦੇਸ਼ਾਂ 'ਚ ਗਏ ਨੇ, ਤੇ ਜਿਹੜੀ ਉਹਨਾਂ ਦੀ ਐਕਚੁਅਲ ਕਾਸਟ ਆਣੀ ਸੀ ਪੰਜ ਤੋਂ ਛੇ ਲੱਖ ਰੁਪਏ, ਉਸ ਚੀਜ਼ ਦਾ ਉਹ ਪੰਦਰਾਂ ਪੰਦਰਾਂ ਵੀਹ ਵੀਹ ਲੱਖ ਰੁਪਇਆ ਦੇ ਕੇ ਗਏ ਨੇ
ਬਿਲਕੁਲ ਬਿਲਕੁਲ
ਤੇ ਖੁਸ਼ ਬੜੇ ਨੇ ਜੀ ਅਸੀਂ ਤਾਂ ਵੀਜ਼ਾ ਪੈਸੇ ਦਿੱਤੇ ਸਾਰੇ ਵੀਜ਼ਾ ਲੱਗਣ ਤੋਂ ਬਾਅਦ। ਔਰ ਉਹਨਾਂ ਨੂੰ ਇਹ ਨਹੀਂ ਪਤਾ ਜਿਹੜੇ ਪੰਜ ਲੱਖ ਦੀ ਕਾਸਟ ਤੁਸੀਂ ਇੱਕ ਸਾਲ 'ਚ ਕਵਰ ਕਰ ਲੈਣੀ ਸੀ ਜਾਂ ਛੇ ਮਹੀਨੇ 'ਚ ਕਵਰ ਕਰ ਲੈਣੀ ਸੀ, ਤੁਸੀਂ ਵੀਹ ਲੱਖ ਰੁਪਇਆ ਕਵਰ ਕਰਨ ਨੂੰ ਕਿੰਨਾ ਟਾਈਮ ਲੱਗਾ ਉਹ ਦੇਖੋ ਤੁਸੀਂ।
ਬਿਲਕੁਲ। ਪੈਕੇਜ ਵੀ ਜਿਹੜਾ ਕੰਸਲਟੈਂਟ ਹੈ ਉਹ ਤਾਂ ਪਿਕ ਕਰੂਗਾ ਨਾ ਜੇ ਤੁਹਾਡਾ ਵੀਜ਼ਾ ਆਉਣਾ, ਜਾਂ ਉਹ ਤਾਂ ਪਿਕ ਕਰੂਗਾ ਵੀ ਵੀਜ਼ਾ ਆਵੇ ਨਾ ਆਵੇ, ਇਹ ਤੋਂ ਲੱਖ ਦੋ ਲੱਖ ਤਾਂ ਝਾੜ ਹੀ ਲੈਣਾ ਮੈਂ।
ਹੂੰ ਹੂੰ
ਤੇ ਮੈਂ ਦੇਖਿਆ ਹੈ ਕਿ ਪੈਕੇਜ ਤੇ ਬੰਦਾ ਪੰਦਰਾਂ ਲੱਖ ਦਿੰਦਾ ਤੇ ਐਵੇਂ ਨੌ ਲੱਖ ਚ ਜਾ ਸਕਦਾ।
ਬਿਲਕੁਲ।
ਪੈਕੇਜ ਦੇ ਵਿੱਚ ਤੁਹਾਨੂੰ ਚੁਆਇਸ ਦਾ ਕਾਲਜ, ਚੁਆਇਸ ਦਾ ਕੋਰਸ ਕੁਛ ਨਹੀਂ ਮਿਲਣਾ, ਇੱਕ ਬੰਦ ਡੱਬਾ ਮਿਲ ਜਾਣਾ ਮਿਠਾਈ ਦਾ, ਉਹ ਖੋਲ ਕੇ ਪਤਾ ਲੱਗਦਾ ਬਾਅਦ ਚ।
ਔਰ ਬੱਚਿਆਂ ਨੂੰ ਉੱਥੇ ਜਾ ਕੇ ਪਤਾ ਲੱਗਦਾ ਕਿ ਸਾਲ ਦੀਆਂ ਫੀਸਾਂ ਨਹੀਂ, ਕਈ ਵਾਰੀ ਤਾਂ ਫੀਸਾਂ ਹੀ ਤਿੰਨ ਤਿੰਨ ਮਹੀਨੇ ਦਿੱਤੀਆਂ ਹੁੰਦੀਆਂ, ਤੇ ਬੱਚਾ ਕਾਲਜ ਬਾਅਦ 'ਚ ਜੁਆਇਨ ਕਰਦਾ, ਅਗਲਾ ਫਰਲਾ ਪਹਿਲਾਂ ਆ ਜਾਂਦਾ ਕਿ ਅਗਲੀ ਫੀਸ ਜਮ੍ਹਾਂ ਕਰਾਓ ਜੀ।
ਬਿਲਕੁਲ। ਪੈਕੇਜ ਤਾਂ ਜਿੰਨੇ ਵੀ ਬੱਚੇ ਗਏ ਨੇ ਨਾ, ਅਸੀਂ ਕਦੇ ਬਾਅਦ ਚ ਗੱਲ ਵੀ ਕਰਦੇ ਹਾਂ ਵੀ ਪੈਕੇਜ ਤੇ ਗਿਆ ਸੀ, ਉਹ ਸਰ ਜੀ ਆ ਤਾਂ ਗਏ ਆ ਜੀ, ਨਾਰਮਲ ਹੀ ਕਰ ਲੈਂਦਾ ਮੈਂ। ਮੈਂ ਕਹਿੰਦਾ ਹੁਣ ਕਿਵੇਂ ਪਤਾ ਲੱਗਿਆ?
ਹੂੰ ਹੂੰ
ਉਹ ਕਹਿੰਦਾ ਜੀ ਫੀਸ ਇੰਨੀ ਕੀ ਪੇ ਕੀਤੀ ਹੈ ਤੇ ਅਸੀਂ ਦੇ ਤਾਂ ਇੰਨੀ ਦਿੱਤੀ, ਫੀਸ ਮੇਰੀ ਤਿੰਨ ਮਹੀਨੇ ਦੀ ਪੇ ਕੀਤੀ ਹੈ ਜੀ, ਇੰਨੇ 'ਚ ਤਾਂ ਮੈਂ ਜੀ ਸਾਲ ਦੀ ਫੀਸ ਦੇ ਦਿੰਦਾ, ਫੀਸ ਮੇਰੀ ਛੇ ਮਹੀਨੇ ਦੀ ਪੇ ਕੀਤੀ ਹੈ ਜੀ, ਮੈਂ ਤਾਂ ਸਾਲ ਦੀ ਫੀਸ ਦੇ ਦਿੰਦਾ। ਤੇ ਉੱਥੇ ਜਾ ਕੇ ਫਿਰ ਹਿਸਾਬ ਲਾਉਂਦੇ ਨੇ ਕਿ ਜੀ ਅੱਠ ਲੱਖ ਰੁਪਏ ਜ਼ਿਆਦਾ ਦੇਤਾ ਜੀ, ਛੇ ਜ਼ਿਆਦਾ ਦੇਤਾ, ਪੰਜ ਜ਼ਿਆਦਾ ਦੇਤਾ। ਬੜੀ ਬੂਸਟਿੰਗ ਦੇ ਨਾਲ ਆਉਂਦੇ ਨੇ ਵੀ ਮੈਂ ਤਾਂ ਜੀ ਬਾਅਦ ਚ ਹੀ ਦੇਣੇ ਆ। ਉਹ ਪਤੰਦਰਾ ਬਾਅਦ ਚ ਦੇਣੇ ਕਿੰਨੇ ਆ ਨਾ, ਤਿੰਨ ਚਾਰ ਪੰਜ ਲੱਖ। ਕਾਲਜ ਤੇਰੀ ਚੁਆਇਸ ਦਾ ਨਹੀਂ, ਕੋਰਸ ਤੇਰੀ ਚੁਆਇਸ ਦਾ ਨਹੀਂ, ਲੋਕੇਸ਼ਨ ਤੇਰੀ ਚੁਆਇਸ ਦਾ ਨਹੀਂ। ਦੇਖੋ ਜੀ ਇਹਦੇ ਚ
ਅੱਜ ਦੀ ਡੇਟ 'ਚ ਕੋਈ ਦਸ ਹਜ਼ਾਰ ਰੁਪਇਆ ਉਧਾਰਾ ਨਹੀਂ ਦੇ ਸਕਦਾ ਕਿਸੇ ਨੂੰ, ਔਰ ਇਹ ਗਾਰੰਟੀ ਚੱਕਦੇ ਨੇ ਕਿ ਸੱਤ ਲੱਖ ਰੁਪਇਆ ਅਸੀਂ ਬੱਚੇ ਦੇ ਅਕਾਊਂਟ 'ਚ ਬੱਚੇ ਦੀ ਉੱਥੇ ਕਾਲਜ ਦੀ ਫੀਸ ਪੇ ਕੀਤੀ ਹੈ।
ਬਿਲਕੁਲ
ਕਿ ਮੇਰੇ ਖਿਆਲ ਨਾਲ ਆਰ ਬੀ ਆਈ ਦੀ ਗਾਈਡਲਾਈਨਸ ਹੈ ਕਿ ਥਰਡ ਪਾਰਟੀ ਤਾਂ ਤੁਹਾਡੇ ਅਕਾਊਂਟ 'ਚੋਂ ਪੈਸਾ ਪਾ ਹੀ ਨਹੀਂ ਸਕਦੀ ਤੁਹਾਡੇ ਪੇਰੈਂਟਸ ਤੋਂ ਇਲਾਵਾ। ਜੇ ਤੁਸੀਂ ਆਪਣੇ ਕੋਈ ਕਾਲਜ ਦੀ ਫੀਸ ਪੇ ਕਰ ਰਹੇ ਹੋ ਆਪਣੇ ਅਕਾਊਂਟ 'ਚੋਂ, ਤੁਸੀਂ ਪੇ ਕਰ ਸਕਦੇ ਹੋ ਜਾਂ ਤੁਹਾਡੇ ਪੇਰੈਂਟਸ ਕਰ ਸਕਦੇ, ਲੇਕਿਨ ਥਰਡ ਪਾਰਟੀ ਤਾਂ ਅਲਾਊਡ ਹੀ ਨਹੀਂ ਹੈ। ਔਰ ਕੰਸਲਟੈਂਟ ਕਹਿ ਰਿਹਾ ਕਿ ਮੈਂ ਤੇਰੀ ਪੇਮੈਂਟ ਪੇ ਕਰ ਰਿਹਾ।
ਮੈਂ ਕਹਿੰਦਾ ਤੁਸੀਂ ਜਾਓ ਯਾਰ, ਤੁਸੀਂ ਪਤਾ ਕਰੋ, ਸਟੈਪ ਬਾਏ ਸਟੈਪ ਪਤਾ ਕਰੋ ਆਪਣਾ ਚੁਆਇਸ, ਫਿਰ ਪੈਕੇਜ ਪਤਾ ਕਰੋ, ਫਿਰ ਚੈੱਕ ਕਰੋ। ਜੇ ਤੁਹਾਡਾ ਕੇਸ ਬਿਲਕੁਲ ਵੀਕ ਹੈ, ਕੌਣ ਕਰੂਗਾ ਪੈਕੇਜ ਯਾਰ? ਚਾਰ ਬੈਂਡ ਹੋਵੇ ਤੇ ਬਿਆਲੀ ਪਰਸੈਂਟ ਨੰਬਰ ਹੋਵੇ, ਲੱਭ ਲਵੇ ਕੋਈ, ਪੈਕੇਜ ਕਰੂਗਾ ਹੀ ਨਹੀਂ ਉਹਦਾ।
ਹੂੰ ਹੂੰ ਭਾਜੀ, ਬੜੀ ਪੁਰਾਣੀ ਕਹਾਵਤ ਹੈ ਕਿ ਲੰਗੜੇ ਘੋੜੇ ਤੇ ਕੋਈ ਇਨਵੈਸਟ ਨਹੀਂ ਕਰਦਾ। ਇੱਦਾਂ ਦੇ ਕੈਂਡੀਡੇਟ ਵੀ ਨੇ, ਵੀਜ਼ਾ ਲੱਗ ਕੇ ਆ ਗਏ, ਉਹਨਾਂ ਨੂੰ ਇਹੀ ਨਹੀਂ ਪਤਾ ਕਾਲਜ ਕਿਹੜਾ ਹੈ। ਔਰ ਇੱਕ ਐਗਜ਼ਾਮਪਲ ਨਹੀਂ ਹੈ ਇਹ, ਜਿਹੜੇ ਬੱਚੇ ਸੋਚ ਰਹੇ ਨੇ ਜਾਂ ਸੁਣ ਰਹੇ ਨੇ, ਜਿਹੜੇ ਪੈਕੇਜ ਦੇ ਗਏ ਨੇ, ਨੜਿੰਨਵੇਂ ਪਰਸੈਂਟ ਬੱਚਿਆਂ ਨੂੰ ਇਹੀ ਨਹੀਂ ਪਤਾ ਸੀ ਉਹਨਾਂ ਦਾ ਕੋਰਸ ਕਿਹੜਾ ਜਾਂ ਉਹਨਾਂ ਦਾ ਕਾਲਜ ਕਿਹੜਾ, ਉਹ ਪ੍ਰਾਈਵੇਟ ਹੈ, ਪਬਲਿਕ ਹੈ, ਗਵਰਨਮੈਂਟ ਹੈ, ਜੌਬ ਉਹਨਾਂ ਨੂੰ ਉਸ ਤੋਂ ਬਾਅਦ ਪੋਸਟ ਸਟੱਡੀ ਵਰਕ ਵੀਜ਼ਾ ਮਿਲਣਾ ਹੈ, ਨਹੀਂ ਮਿਲਣਾ, ਉਹਦੀ ਫਿਊਚਰ, ਉਹਦੇ ਐਸਪੈਕਟਸ ਕੀ ਨੇ, ਫਿਊਚਰ ਉਹਦਾ ਕੀ ਹੈ ਕੋਰਸ ਕਰਨ ਤੋਂ ਬਾਅਦ, ਉਹਨਾਂ ਨੂੰ ਕਿਸੇ ਬਾਰੇ ਕੁਝ ਨਹੀਂ ਪਤਾ।
ਸਹੀ ਕਹਿ ਰਹੇ ਹੋ ਜੀ। ਯਾ ਬਿਲਕੁਲ। ਯਾ ਪੈਕੇਜ ਜੇ ਕੋਈ ਕਹਿੰਦਾ ਆ, ਪਲੀਜ਼ ਇੱਕ ਇੱਕ ਚੀਜ਼ ਨੋਟ ਕਰੋ। ਜੇ ਇਨਫੋਰਮੇਸ਼ਨ ਨਹੀਂ ਮਿਲ ਰਹੀ ਤਾਂ ਫਿਰ ਮੈਨੂੰ ਨਹੀਂ ਲੱਗਦਾ ਕਿ ਤੁਹਾਨੂੰ ਜਾਣਾ ਚਾਹੀਦਾ। ਬਲਾਈਂਡਲੀ ਜਹਾਜ਼ ਚੜ੍ਹ ਕੇ ਉਤਰਨਾ ਹੀ ਹੈ ਕਿਤੇ, ਤਾਂ ਫਿਰ ਮੈਨੂੰ ਲੱਗਦਾ ਕਿ ਕੋਈ ਸਮਝਦਾਰੀ ਵਾਲੀ ਗੱਲ ਨਹੀਂ।
ਜੇ ਖੂਹ 'ਚ ਛਾਲ ਮਾਰਨੀ ਹੋਵੇ ਤਾਂ ਕਿਤੇ ਵੀ ਮਾਰ ਦੋ, ਖੂਹ ਲੱਭਣ ਦੀ ਲੋੜ ਨਹੀਂ ਹੈ।
ਯਾ ਹਾਂ
ਤੁਸੀਂ ਪੈਕੇਜ ਵਾਲੇ ਕੋ ਵੀ ਦੋ ਤਿੰਨ ਕੰਸਲਟੈਂਟ ਕੋ ਜਾਓ, ਉਸ ਤੋਂ ਬਾਅਦ ਤੁਸੀਂ ਸਟੈਪ ਬਾय ਸਟੈਪ ਕੋ ਵੀ ਜਾਓ, ਤੁਸੀਂ ਉਹਨੂੰ ਕੰਪੇਅਰ ਕਰ ਲਓ ਵੀ ਤੁਹਾਡਾ ਕਾਲਜ ਕਿਹੋ ਜਿਹਾ ਜਾਂ ਯੂਨੀਵਰਸਿਟੀ ਕਿਹੋ ਜਿਹੀ ਹੈ, ਤੁਹਾਡਾ ਕੋਰਸ ਦੀ ਵੈਲਿਊ ਕੀ ਹੈ, ਤੁਹਾਡੀ ਟੋਟਲ ਕਾਸਟ ਕੀ ਹੈ, ਔਰ ਇਹਨੂੰ ਇੱਥੇ ਪੜਨ ਤੋਂ ਬਾਅਦ ਤੁਹਾਡਾ ਫਿਊਚਰ ਕੀ ਹੈ, ਔਰ ਤੁਹਾਡੇ ਪੈਸੇ ਬਚਣਗੇ ਹੀ, ਇਹ ਦੋ ਸੌ ਪਰਸੈਂਟ ਗਾਰੰਟੀ ਹੈ।
ਬਿਲਕੁਲ, ਯਾ ਬਿਲਕੁਲ, ਯਾ ਲੱਖਾਂ ਬਚਣਗੇ ਜੀ।